ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਭੰਡਾਰ ਤੇ ਬਾਬਾ ਜੀ ਸਾਡੇ ਤੋਂ ਸ਼ਨੀਵਾਰ ਵਾਲੇ ਦਿਨ ਸੇਵਾ ਲੈਂਦੇ ਹਨ। ਉਹਨਾਂ ਨੂੰ ਸਾਡੀ ਸੇਵਾ ਜਾਂ ਸਾਡੇ ਪੈਸਿਆਂ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਲੋੜ ਨਹੀਂ ਹੈ। ਦੁਨੀਆ ਨੂੰ ਦੇਣ ਵਾਲੇ ਅਸੀਂ ਕੀ ਦੇ ਸਕਦੇ ਹਾਂ? ਕੀ ਤੁਸੀਂ ਜਾਣਦੇ ਹੋ ਕਿ ਉਹ ਸੇਵਾ ਸਾਡੇ ਤੋਂ ਕਿਸ ਲਈ ਲੈਂਦੇ ਹਨ? ਉਹ ਸਾਡੇ ਤੋਂ ਸੇਵਾ ਸਾਡੇ ਫਾਇਦੇ ਲਈ ਹੀ ਲੈਂਦੇ ਹਨ, ਤਾਂ ਕਿ ਸਾਡੀ ਕਮਾਈ ਕਿਸੇ ਨੇਕ ਕੰਮ ਵਿੱਚ ਲੱਗ ਸਕੇ। ਉਹ ਸਾਡੇ ਤੋਂ ਸੇਵਾ ਲੈ ਕੇ ਸਾਡਾ ਹੀ ਭਲਾ ਕਰਦੇ ਹਨ ਤੇ ਉਸ ਸੇਵਾ ਦਾ ਕਈ ਗੁਣਾ ਵਧਾ ਕੇ ਸਾਨੂੰ ਵਾਪਸ ਕਰ ਦਿੰਦੇ ਹਨ। ਇਸ ਸਾਖੀ ਵਿੱਚ ਬਾਬਾ ਜੀ ਕਿਵੇਂ ਸਾਡੇ ਦੁਆਰਾ ਪਾਈ ਗਈ ਸੇਵਾ ਨੂੰ ਕਿਵੇਂ ਉਸ ਨੂੰ ਕਈ ਗੁਣਾ ਵਧਾ ਕੇ ਸਾਨੂੰ ਵਾਪਸ ਕਰ ਦਿੰਦੇ ਹਨ। ਬਾਬਾ ਜੀ ਸ਼ਨੀਵਾਰ ਨੂੰ ਭੰਡਾਰੇ ਦੇ ਦਿਨਾਂ ਵਿੱਚ ਕਾਰ ਦਰਸ਼ਨਾਂ ਦੇ ਬਾਅਦ ਸੰਗਤ ਤੋਂ ਸੇਵਾ ਪਵਾਉਂਦੇ ਹਨ। ਸਾਰੀ ਸੰਗਤ ਆਪਣੇ ਹਿਸਾਬ ਨਾਲ ਗੁਲਕ ਵਿੱਚ ਸੇਵਾ ਪਾਉਂਦੀ ਹੈ। ਉਸ ਵਿੱਚ ਮਾਤਾ ਪਿਤਾ ਆਪਣੇ ਬੱਚਿਆਂ ਤੋਂ ਸੇਵਾ ਪਵਾਉਂਦੇ ਹਨ, ਕਿਉਂਕਿ ਉਹਨਾਂ ਨੂੰ ਵੀ ਸੇਵਾ ਦਾ ਮਹੱਤਵ ਦਾ ਪਤਾ ਲੱਗ ਸਕੇ। ਬਾਬਾ ਜੀ ਸਾਰਾ ਕੁਝ ਜਾਣਦੇ ਹਨ ਕਿ ਕਿਸ ਨੇ ਕਿੰਨਾ ਦਿੱਤਾ ਹੈ। ਉਵੇਂ ਹੀ ਬਾਬਾ ਜੀ ਦੇ ਸੇਵਾਦਾਰ ਵੀ ਆਪਣੀ ਕਮਾਈ ਦਾ ਕੁਝ ਹਿੱਸਾ ਸਤਸੰਗ ਘਰਾਂ ਵਿੱਚ ਸੇਵਾ ਦੇ ਰੂਪ ਵਿੱਚ ਦਿੰਦੇ ਹਨ, ਕਿਉਂਕਿ ਸਾਡੀ ਕਮਾਈ ਦਾ ਕੁਝ ਹਿੱਸਾ ਗੁਰੂ ਘਰਾਂ ਵਿੱਚ ਕੰਮ ਆ ਜਾਵੇ, ਕਿਉਂਕਿ ਉਹਨਾਂ ਦਾ ਵੀ ਤਾਂ ਖਰਚਾ ਹੁੰਦਾ ਹੈ। ਮਹਾਰਾਜ ਜੀ ਦਾ ਇੱਕ ਬਹੁਤ ਪਿਆਰਾ ਸੇਵਾਦਾਰ ਸੀ, ਜੋ ਕਿ ਵਿਦੇਸ਼ ਵਿੱਚ ਰਹਿੰਦਾ ਸੀ ਤੇ ਉਹ ਭਜਨ ਸਿਮਰਨ ਨੂੰ ਪੂਰਾ ਟਾਈਮ ਦਿੰਦਾ ਸੀ ਤੇ ਸੇਵਾ ਵੀ ਪੂਰੇ ਮਨ ਨਾਲ ਕਰਦਾ ਸੀ। ਤੇ ਜਦੋਂ ਉਹ ਬਿਆਸ ਆਉਂਦਾ ਸੀ ਤਾਂ ਉਹ ਕਈ ਮਹੀਨੇ ਬਿਆਸ ਹੀ ਰਹਿੰਦਾ ਸੀ। ਜੇਕਰ ਉਸ ਦਾ ਵੱਸ ਚੱਲਦਾ ਤਾਂ ਉਹ ਆਪਣਾ ਘਰ ਵੀ ਇੱਥੇ ਹੀ ਲੈ ਲੈਂਦਾ। ਮਹਾਰਾਜ ਜੀ ਨੇ ਇੱਕ ਵਾਰ ਉਸ ਨੂੰ ਕਿਹਾ ਕਿ ਬੇਟਾ, ਆਪਣੀ ਕਮਾਈ ਦਾ ਦਸਵਾਂ ਹਿੱਸਾ ਵੀ ਸੇਵਾ ਵਿੱਚ ਪਾਇਆ ਕਰੋ, ਕਿਉਂਕਿ ਜਦੋਂ ਤੁਹਾਨੂੰ ਕੋਈ ਮੁਸ਼ਕਿਲ ਆ ਜਾਵੇ ਤਾਂ ਤੇਰੇ ਕੰਮ ਆ ਸਕੇ। ਮਹਾਰਾਜ ਜੀ ਜਾਣਦੇ ਸਨ ਕਿ ਕਿਉਂਕਿ ਉਸ ਦੀ ਉਮਰ ਵੀ ਜ਼ਿਆਦਾ ਸੀ।
ਤੇ ਇਸ ਦੇ ਬੱਚੇ ਵੀ ਇਸ ਨੂੰ ਆਪਣੇ ਕੋਲ ਨਹੀਂ ਰੱਖਦੇ ਸੀ। ਉਸ ਨੇ ਮਹਾਰਾਜ ਦੀ ਇਹ ਗੱਲ ਬੜੇ ਧਿਆਨ ਨਾਲ ਸੁਣੀ ਤੇ ਉਸ ਨੇ ਵਿਚਾਰ ਕੀਤਾ ਕਿ ਮਹਾਰਾਜ ਜੀ ਕਹਿੰਦੇ ਹਨ ਤਾਂ ਉਹ ਸਾਡੇ ਭਲੇ ਲਈ ਹੀ ਕਹਿੰਦੇ ਹਨ। ਉਹ ਸੇਵਾਦਾਰ $1000 ਇੱਕ ਮਹੀਨੇ ਵਿੱਚ ਕਮਾਉਂਦਾ ਸੀ। ਉਹ ਆਪਣੀ ਕਮਾਈ ਵਿੱਚੋਂ $200 ਦਾ ਚੈੱਕ ਵੱਡੇ ਮਹਾਰਾਜ ਜੀ ਨੂੰ ਭੇਜ ਦਿੰਦਾ ਸੀ ਤੇ ਬਾਕੀ ਆਪਣੇ ਘਰ ਤੇ ਬੱਚਿਆਂ ਤੇ ਖਰਚ ਕਰ ਦਿੰਦਾ ਸੀ। ਉਸਦੇ ਕੋਲ ਕਿਸੇ ਵੀ ਪ੍ਰਕਾਰ ਦਾ ਕੋਈ ਬੈਂਕ ਬੈਲੈਂਸ ਨਹੀਂ ਸੀ। ਵੱਡੇ ਮਹਾਰਾਜ ਜੀ ਉਸ ਚੈੱਕ ਨੂੰ ਸੰਭਾਲ ਕੇ ਆਪਣੇ ਕੋਲ ਰੱਖ ਲੈਂਦੇ ਸਨ ਤੇ ਕਾਫੀ ਸਾਲਾਂ ਤੱਕ ਐਵੇਂ ਹੀ ਚੱਲਦਾ ਰਿਹਾ। ਉਹ ਹਰੇਕ ਮਹੀਨੇ ਮਹਾਰਾਜ ਜੀ ਨੂੰ ਚੈੱਕ ਭੇਜ ਦਿੰਦਾ ਸੀ ਤੇ ਉਹ ਉਸ ਨੂੰ ਸੰਭਾਲ ਕੇ ਰੱਖ ਦਿੰਦੇ ਸਨ। ਵੱਡੇ ਮਹਾਰਾਜ ਜੀ ਦੇ ਜਾਣ ਤੋਂ ਬਾਅਦ ਬਾਬਾ ਜੀ ਨੇ ਬਿਆਸ ਦੀ ਵਾਂਗਡੋਰ ਸੰਭਾਲੀ ਤੇ ਉਹਨਾਂ ਦੀ ਸੰਗਤ ਨੂੰ ਉਹਨਾਂ ਨੇ ਉਹਨਾਂ ਤੋਂ ਵੀ ਵੱਧ ਕੇ ਪਿਆਰ ਕੀਤਾ। ਬਾਬਾ ਜੀ ਨੇ ਸੰਗਤ ਨੂੰ ਮਹਾਰਾਜ ਜੀ ਦੁਆਰਾ ਸੌਂਪੇ ਹੋਏ ਫੁੱਲ ਸਮਝ ਕੇ ਉਹਨਾਂ ਦੀ ਸੇਵਾ ਕੀਤੀ ਤੇ ਆਪਣੇ ਬੱਚਿਆਂ ਦੀ ਰਖਵਾਲੀ ਕੀਤੀ। ਉਹ ਸੇਵਾਦਾਰ ਬਾਬਾ ਜੀ ਦੇ ਵਿਦੇਸ਼ ਵਿੱਚ ਸਤਸੰਗ ਸੁਣਦਾ ਰਹਿੰਦਾ ਸੀ, ਉੱਥੇ ਵੀ ਸੇਵਾ ਕਰਦਾ ਰਹਿੰਦਾ ਸੀ। ਕਾਫੀ ਸਮੇਂ ਮਗਰੋਂ ਉਹ ਬਜ਼ੁਰਗ ਹੋ ਗਿਆ ਤੇ ਉਹ ਬਿਮਾਰ ਵੀ ਰਹਿਣ ਲੱਗ ਪਿਆ। ਤਾਂ ਉੱਥੇ ਸਤਸੰਗ ਘਰ ਦੇ ਇੰਚਾਰਜ ਨੇ ਉਹਨਾਂ ਦੀ ਗੇਟ ਤੇ ਆਰਾਮ ਨਾਲ ਬੈਠਣ ਦੀ ਸੇਵਾ ਲਗਾ ਦਿੱਤੀ। ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਤਾਂ ਸਾਰਾ ਕੁਝ ਜਾਣਦੇ ਸਨ। ਉਹ ਉਸੀ ਸੇਵਾਦਾਰ ਨੂੰ ਮਿਲਣ ਲਈ ਹੀ ਵਿਦੇਸ਼ ਗਏ ਸਨ ਕਿ ਉਹ ਸੇਵਾਦਾਰ ਗੇਟ ਤੇ ਬੈਠਿਆ ਹੋਇਆ ਸੀ। ਬਾਬਾ ਜੀ ਦੇ ਦਰਸ਼ਨ ਕਰਕੇ ਉਹ ਬਹੁਤ ਖੁਸ਼ ਹੋ ਗਿਆ ਤੇ ਕਹਿਣ ਲੱਗਾ ਕਿ ਬਾਬਾ ਜੀ, ਹੁਣ ਮੈਂ ਬਜ਼ੁਰਗ ਹੋ ਗਿਆ ਹਾਂ, ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ, ਮੇਰੇ ਬੱਚੇ ਵੀ ਮੈਨੂੰ ਰੱਖਣਾ ਨਹੀਂ ਚਾਹੁੰਦੇ, ਹੁਣ ਮੈਂ ਕੀ ਕਰਾਂ? ਬਾਬਾ ਜੀ ਬੋਲੇ ਕਿ ਤੁਸੀਂ ਚਿੰਤਾ ਨਾ ਕਰੋ, ਹੁਣ ਮੈਂ ਆ ਗਿਆ ਹਾਂ, ਤੁਹਾਡੀ ਸਾਰੀ ਚਿੰਤਾ ਖਤਮ ਹੋ ਜਾਵੇਗੀ। ਹੁਣ ਸੇਵਾਦਾਰ ਕਹਿਣ ਲੱਗਾ ਕਿ ਬਾਬਾ ਜੀ, ਹੁਣ ਮੈਂ ਤੁਹਾਡੇ ਨਾਲ ਡੇਰੇ ਵਿੱਚ ਰਹਿ ਸਕਦਾ ਹਾਂ? ਤਾਂ ਬਾਬਾ ਜੀ ਨੇ ਕਿਹਾ ਕਿ ਮੇਰਾ ਡੇਰਾ ਨਹੀਂ ਹੈ, ਉਹ ਤੁਹਾਡਾ ਘਰ ਹੈ, ਤੁਹਾਡਾ ਜਦੋਂ ਮਰਜ਼ੀ ਜੀ ਕਰੇ ਉੱਥੇ ਰਹਿ ਸਕਦੇ ਹੋ। ਉਹ ਬੋਲਿਆ, ਮੈਂ ਹੁਣ ਕੋਈ ਕੰਮ ਨਹੀਂ ਕਰ ਸਕਦਾ ਤੇ ਨਾ ਹੀ ਕੋਈ ਸੇਵਾ ਕਰ ਸਕਦਾ ਹਾਂ ਤੇ ਨਾ ਹੀ ਹੁਣ ਮੇਰੀ ਕੋਈ ਕਮਾਈ ਹੈ। ਤਾਂ ਬਾਬਾ ਜੀ ਬੋਲੇ, ਭਾਈ ਸਾਹਿਬ, ਜੋ ਤੁਸੀਂ ਵੱਡੇ ਮਹਾਰਾਜ ਜੀ ਨੂੰ ਚੈੱਕ ਭੇਜਦੇ ਸਨ, ਉਹ ਅਜੇ ਵੀ ਉਹਨਾਂ ਦੀ ਗੱਦੀ ਦੇ ਹੇਠਾਂ ਪਏ ਹਨ ਤੇ ਜਾਣ ਤੋਂ ਪਹਿਲਾਂ ਉਹਨਾਂ ਦੀ ਜ਼ਿੰਮੇਵਾਰੀ ਮੈਨੂੰ ਦੇ ਕੇ ਗਏ ਹਨ। ਉਦੋਂ ਤੋਂ ਹੀ ਮੈਂ ਤੁਹਾਡੇ ਚੈੱਕਾਂ ਦੀ ਦੇਖਭਾਲ ਕਰ ਰਿਹਾ ਹਾਂ। ਬਾਬਾ ਜੀ ਦੀ ਗੱਲ ਸੁਣ ਕੇ ਉਹ ਸੇਵਾਦਾਰ ਹੈਰਾਨ ਹੋ ਗਿਆ। ਬਾਬਾ ਜੀ ਨੂੰ ਕਹਿਣ ਲੱਗਾ ਕਿ ਕਿੰਨੇ ਸਾਲਾਂ ਤੋਂ ਮੈਂ ਚੈੱਕ ਭੇਜ ਰਿਹਾ ਹਾਂ, ਤੁਸੀਂ ਖਰਚ ਨਹੀਂ ਕੀਤੇ? ਤਾਂ ਬਾਬਾ ਜੀ ਬੋਲੇ, ਤੁਹਾਡੇ ਪੂਰੇ ਪੈਸੇ ਬੈਂਕ ਵਿੱਚ ਜਮ੍ਹਾਂ ਹਨ ਤੇ ਤੁਹਾਨੂੰ ਵਿਆਜ ਸਮੇਤ ਮਿਲ ਜਾਣਗੇ ਤੇ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈਣ ਦੇ ਲਈ ਆਇਆ ਹਾਂ ਤੇ ਤੁਸੀਂ ਉੱਥੇ ਭਜਨ ਸਿਮਰਨ ਕਰਕੇ ਆਪਣਾ ਜੀਵਨ ਗੁਜ਼ਾਰ ਸਕਦੇ ਹੋ। ਇਹ ਸੇਵਾ ਮੈਨੂੰ ਵੱਡੇ ਮਹਾਰਾਜ ਜੀ ਨੇ ਦਿੱਤੀ ਹੈ ਤੇ ਉਹਨਾਂ ਨੇ ਹੀ ਮੈਨੂੰ ਤੁਹਾਨੂੰ ਲੈਣ ਲਈ ਭੇਜਿਆ ਹੈ। ਉਹ ਸੇਵਾਦਾਰ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਨ ਲੱਗ ਪਿਆ ਤੇ ਬੋਲਿਆ, ਇਸ ਦੁਨੀਆ ਦੇ ਲਈ ਖਰਚ ਕੀਤਾ ਗਿਆ ਧਨ ਕਦੇ ਵੀ ਵਾਪਸ ਨਹੀਂ ਮਿਲਦਾ। ਗੁਰੂ ਘਰਾਂ ਵਿੱਚ ਗੁਰੂ ਸੇਵਾ ਲਈ ਖਰਚ ਕੀਤਾ ਗਿਆ ਧਨ ਕਈ ਗੁਣਾ ਵੱਧ ਕੇ ਮਿਲਦਾ ਹੈ ਤੇ ਸਾਨੂੰ ਵਿਆਜ ਸਮੇਤ ਮਿਲਦਾ ਹੈ। ਉਹ ਸੇਵਾਦਾਰ ਬਾਬਾ ਜੀ ਦੇ ਨਾਲ ਡੇਰੇ ਆ ਗਿਆ। ਬਾਬਾ ਜੀ ਜਿਹੜਾ ਵਿਅਕਤੀ ਦਾ ਹੱਥ ਫੜ ਲੈਂਦੇ ਹਨ, ਉਸ ਦਾ ਹੱਥ ਕਦੇ ਨਹੀਂ ਛੱਡਦੇ। ਉਸ ਸੇਵਾਦਾਰ ਨੇ ਆਪਣਾ ਬਾਕੀ ਦਾ ਜੀਵਨ ਗੁਰੂ ਘਰ ਵਿੱਚ ਬਾਬਾ ਜੀ ਦਾ ਸ਼ੁਕਰ ਕਰਦੇ ਹੋਏ ਬਤੀਤ ਕੀਤਾ। ਰਾਧਾ ਸੁਆਮੀ।